ਜਵਾਬ ਰਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ। ਹਰ ਵਿਕਦੀ ਅੱਜ ਜ਼ਮੀਰ ਇੱਥੇ, ਹਰ ਵਿਕਦੀ ਅੱਜ ਜ਼ਮੀਰ ਇੱਥੇ, ਨਾਰੀ ਦਾ ਹਰਜਾ ਚੀਰ ਇੱਥੇ, ਅੱਖੀਆਂ ਚੋਂ ਵਗਦਾ ਨੀਰ ਇੱਥੇ। ਭਗਤਾਂ ਤੇ ਸੂਰਮਿਆਂ ਦਾ ਰੋਂਦਾ ਮਾਝਾ ਦੁਆਬ ਰਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ। ਜ਼ਹਿਰੀ ਪੌਣਾਂ ਇੱਥੇ ਵਗਦੀਆਂ ਨੇ, ਹੁਸਨਾਂ ਦੀਆਂ ਮੰਡੀਆਂ ਲੱਗਦੀਆਂ ਨੇ, ਠੱਗਾਂ ਦੀਆਂ ਧਾੜਾਂ ਭਰਦੀਆਂ ਨੇ, ਠੱਗਾਂ ਦੀਆਂ ਧਾੜਾਂ ਠੱਗਦੀਆਂ ਨੇ। ਮਰਦੇ ਸੀ ਜੋ ਅਣਖਾਂ ਲਈ, ਸਭ ਦਾ ਅੱਜ ਤਾਜ ਲਹਿ ਗਿਆ। ਕਿੱਥੇ ਮੇਰਾ ਪੰਜਾਬ ਰਹਿ ਗਿਆ। ਗੈਰਤ ਲਈ ਪੰਜਾਬੀ ਜਾਨਾਂ ਵਾਰ ਗਏ, ਗੈਰਤ ਲਈ ਪੰਜਾਬੀ ਜਾਨਾਂ ਵਾਰ ਗਏ, ਲੈ ਆਜ਼ਾਦੀ ਉਹ ਦੇਸ਼ ਨੂੰ ਤਾਰ ਗਏ, ਪਰ ਬੇਈਮਾਨਾਂ ਕੋਲੋਂ ਅੱਜ ਹਾਰ ਗਏ। ਮੇਰੇ ਪਿਆਰੇ ਸ਼ਹੀਦਾਂ ਦਾ ਵਿੱਚੇ ਹੀ ਖ਼ੁਆਬ ਰਹਿ ਗਿਆ।
ਵਾਹ ਜੀ ਵਾਹ।
ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ। ਧਰਮਾਂ ਜਾਤਾਂ ਦੇ ਪਾੜੇ ਇੱਥੇ ਪਾਉਂਦੇ ਨੇ, ਪੁਜਾਰੀ ਅੰਧ ਵਿਸ਼ਵਾਸ ਫੈਲਾਉਂਦੇ ਨੇ, ਆਪਣੀ ਕੁਰਸੀ ਦੀ ਉਮਰ ਵਧਾਉਂਦੇ ਨੇ। ਭਈ ਕਲਮਾਂ ਨੂੰ ਨਾ ਲਿਖਣੋਂ ਰੋਕੋ, ਭਈ ਕਲਮਾਂ ਨੂੰ ਨਾ ਲਿਖਣੋਂ ਰੋਕੋ, ਮੁਬਾਰਕਪੁਰੀ ਜਵਾਬ ਕਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ।